ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਦਰਸ਼ਕੋ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਸ਼ਿਮਲਾ ਮਿਰਚ, ਤੇ ਉਹ ਤੁਹਾਨੂੰ ਵਿਖਾਉਣੇ ਆ ਵੀ ਸ਼ਿਮਲਾ ਮਿਰਚ ਹੈਗੀ ਕਿਹੜੀ, ਹੈ ਨਾ। ਤਿੰਨ ਚਾਰ ਪ੍ਰਕਾਰ ਦੀਆਂ ਸ਼ਿਮਲਾ ਮਿਰਚ ਹੁੰਦੀਆਂ। ਚਲਦੀ ਚਲਦੀ ਵੀਡੀਓ ਨੂੰ ਦਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ, ਠੀਕ ਹੈ। ਕਮੈਂਟ ਲਾਈਕ ਕਰਨਾ ਨਾ ਭੁੱਲਿਓ
ਜੀ। ਮੈਂ ਚੀਰਦੀ ਹਾਂ ਹੁਣ ਸਬਜ਼ੀ ਫਟਾਫਟ। ਧਨੀਆ ਚੀਰ ਲਿਆ ਜੀ ਮੈਂ, ਕਿਉਂਕਿ ਸ਼ਾਮਾਂ ਪੈ ਚੱਲੀਆਂ ਤੇ ਮੈਨੂੰ ਬਹੁਤ ਜ਼ਿਆਦਾ ਕਾਹਲ ਹੈ, ਕਿਉਂਕਿ ਹਨੇਰਾ ਹੋ ਜਾਂਦਾ ਫਿਰ ਤੁਹਾਨੂੰ ਪਤਾ ਕੀੜਾ ਮਕੌੜਾ ਕੋਈ ਸੌ ਸਬਜ਼ੀ ਦੇ ਵਿੱਚ ਡਿੱਗ ਪੈਂਦਾ। ਆਲੂ ਜਿਹੜੇ ਸੀਗੇ ਮੈਂ ਪਹਿਲਾਂ ਹੀ ਛਿੱਲ ਕੇ ਉਹਨਾਂ ਨੂੰ ਸੋਹਣੇ ਵਾਸ਼ ਕਰ ਲਏ ਸੀਗੇ, ਤੇ ਆਲੂਆਂ ਦੀ ਸਲੀਵਸ ਜਿਹੜੀ ਮੈਂ ਲੰਬੀ ਲੰਬੀ ਕੱਟੀ ਹੈ। ਤੇ ਹੁਣ ਵਾਰੀ ਆ ਚੁੱਕੀ ਹੈ ਜੀ ਸ਼ਿਮਲਾ ਮਿਰਚ ਦੀ। ਸ਼ਿਮਲਾ ਮਿਰਚ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵੀ ਮੈਂ ਲੰਬੇ ਲੰਬੇ ਪੀਸ ਕਰੇ ਆ, ਕਿਉਂਕਿ ਪਹਿਲਾਂ ਅਸੀਂ ਬਣਾਉਣੀਆਂ ਸੀ ਸ਼ਿਮਲਾ ਮਿਰਚ ਭਰ ਕੇ। ਤੇ ਦਰਸ਼ਕੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਬੱਚੇ ਕਹਿੰਦੇ ਵੀ ਮੰਮੀ ਗੂੰਦਲੀ ਮਿੱਠੀ ਹੈ, ਥੋੜ੍ਹੀ ਜਿਹੀ ਗੂੰਦਲੀ ਦੇ ਦਿਓ। ਤੇ ਕਿਉਂਕਿ ਮੈਂ ਗੂੰਦਲੀ ਜ਼ਰੂਰ ਪਾਉਣੀ ਹੁੰਦੀ ਹਾਂ। ਆਪਾਂ ਬੀਜ ਰੱਖੇ ਆ ਜੀ ਗੰਢੇ, ਤੇ ਥੋੜ੍ਹੀ ਜਿਹੀ ਇਸ ਨਾਲ ਸਬਜ਼ੀ ਦਾ ਜਿਹੜਾ ਟੇਸਟ ਆ ਬਹੁਤ ਵਧੀਆ ਬਣ ਜਾਂਦਾ। ਬਾਕੀ ਤੁਸੀਂ ਵੀ ਹਰੀ ਸਬਜ਼ੀ ਜ਼ਿਆਦਾ ਤੋਂ ਜ਼ਿਆਦਾ ਖਾਇਆ ਕਰੋ। ਤੇ ਇੱਧਰ ਬੇਟੀ ਵੀ ਆ ਗਈ ਹੈ ਜੀ ਬੂਟ ਲੈ ਕੇ। ਬੂਟਾਂ ਤੇ ਦੇਖੋ ਕਿੰਨੀਆਂ ਪਿਆਰੀਆਂ ਤਿੱਤਲੀਆਂ, ਫੁੱਲ ਬੂਟੀਆਂ, ਹਨਾ। ਤੇ ਇਹਨੇ ਐਸ ਚੋਂ ਕੱਢ ਕੇ ਸੂਟ ਚੋਂ ਫੁੱਲ ਬੂਟੀਆਂ, ਤਿੱਤਲੀਆਂ, ਤੇ ਫੇਰ ਆਪਦੇ ਬੂਟਾਂ ਤੇ ਲਾਈਆਂ। ਆਪਾਂ ਤੁਹਾਨੂੰ ਦਿਖਾਉਣੇ ਕਿੰਨੇ ਪਿਆਰੇ ਪਿਆਰੇ ਲੱਗਦੇ, ਦੇਖੋ ਜੀ, ਹਨਾ। ਐਵੇਂ ਲੱਗਦੇ ਜਿਵੇਂ ਆਪਾਂ ਵੀ ਸ਼ੋਪ ਤੋਂ ਨਵੇਂ ਲੈ ਕੇ ਆਂਦੇ ਨੇ, ਧੋ ਕੇ ਤੇ ਉਹ ਲਾ ਲਈਆਂ। ਇੱਧਰੋਂ ਇਹ ਵੀ ਆ ਕੇ ਕਹਿੰਦੇ ਗੰਢੇ ਖਾਣੇ ਆ, ਗੰਢੇ। ਕਦੇ ਕੋਈ ਗੂੰਦਲੀ ਖਾ ਜਾਂਦਾ, ਕਦੇ ਗੰਢੇ ਖਾ ਜਾਂਦੇ ਨਾ। ਤੇ ਹੁਣ ਦਰਸ਼ਕੋ, ਸਾਰਾ ਕੁਛ ਮੈਂ ਚੀਰ ਕੇ ਰੈਡੀ ਕਰ ਲਿਆ ਜੀ, ਧਨੀਆ, ਪਿਆਜ਼ ਤੇ ਆਲੂ ਅਤੇ ਮਿਰਚਾਂ। ਉੱਧਰ ਬੇਟੀ ਨੂੰ ਮੈਂ ਕਿਹਾ ਵੀ ਤੁਸੀਂ ਪਾਣੀ ਭਰ ਲਓ, ਟੂਟੀ ਆ ਗਈ ਸੀਗੀ। ਤੇ ਚਲੋ ਜੀ, ਹੁਣ ਆਪਾਂ ਲਾਵਾਂਗੇ ਤੜਕਾ।
ਤੇਲ ਹੋ ਚੁੱਕਿਆ ਗਰਮ, ਆਹ ਪਾਤੀ ਹੈ ਜੀ ਸਰੋਂ। ਇਹਨੂੰ ਵਧੀਆ ਭੁੱਜਣ ਦੇਵਾਂਗੇ ਜੀ ਆਪਾਂ। ਸਰੋਂ ਭੁੱਜ ਗਈ ਆ ਜੀ, ਤੇ ਹੁਣ ਆਪਾਂ ਪਾਵਾਂਗੇ ਜੀਰਾ। ਜੀਰਾ ਰੈੱਡ ਹੋ ਗਿਆ ਜੀ। ਹੁਣ ਆਪਾਂ ਪਾਵਾਂਗੇ ਪਿਆਜ਼, ਹਰੀ ਮਿਰਚ। ਹਾਂਜੀ, ਬੇਬੀ ਪਿੰਕ ਹੋ ਗਏ ਆ ਪਿਆਜ਼। ਹੁਣ ਆਪਾਂ ਪਾਵਾਂਗੇ ਜੀ ਕੱਟੀ ਹੋਈ ਮਿਰਚ ਤੇ ਆਲੂ। ਇਹਨਾਂ ਨੂੰ ਮਿਲਾ ਦਾਂਗੇ ਚੰਗੀ ਤਰ੍ਹਾਂ ਤੇਲ 'ਚ। ਹਾਂਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਲਿਆ ਜੀ ਮਿਲਾ। ਤੇਲ ਸਾਰੇ ਸਬਜ਼ੀ ਨੂੰ ਲੱਗ ਚੁੱਕਿਆ ਜੀ। ਹੁਣ ਆਪਾਂ ਪਾਵਾਂਗੇ ਇਹਦੇ 'ਚ ਅੰਬ ਚੂਰਨ। ਪਹਿਲੇ ਨੰਬਰ ਤੇ ਅੰਬ ਚੂਰਨ ਹੈ ਜੀ, ਕਿਉਂਕਿ ਅੱਜ ਆਪਾਂ ਚਟਪਟੀ ਜਿਹੀ ਸਬਜ਼ੀ ਬਣਾ ਕੇ ਖਾਵਾਂਗੇ। ਦੂਜੇ ਨੰਬਰ ਤੇ ਹੈ ਜੀ
ਪੀਸੀ ਹੋਈ ਮਿਰਚ ਸਵਾਦ ਅਨੁਸਾਰ ਪਾਵਾਂਗੇ। ਹਲਦੀ ਪਾਊਡਰ 1 ਚਮਚ, ਨਮਕ ਸਵਾਦ ਅਨੁਸਾਰ। ਕੀ ਇਹਨੂੰ ਮਿਕਸ ਕਰ ਦਿਆਂਗੇ ਜੀ ਸਾਰੀ ਸਬਜ਼ੀ ਦੇ ਵਿੱਚ ਮਿਰਚਾਂ ਨੂੰ। ਪਹਿਲਾਂ ਅਸੀਂ ਭਰ ਕੇ ਬਣਾਉਣੀ ਸੀ ਨੂਣ ਮਿਰਚ ਦੀ ਸ਼ਿਮਲਾ ਮਿਰਚ। ਇਹ ਕਹਿੰਦੇ ਵੀ ਆਲੂ ਤੇ ਸ਼ਿਮਲਾ ਮਿਰਚ ਬਣਾਓ। ਫਿਰ ਇਸ ਤਰੀਕੇ ਲੰਬੇ ਪੀਸ ਕੱਟ ਕੱਟ ਕੇ ਮਿਰਚਾਂ ਦੇ ਤੇ ਆਲੂਆਂ ਦੇ ਫਿਰ ਆਪਾਂ ਤੜਕਾ ਮਾਰਤਾ ਜੀ, ਤਾਂ ਕਿ ਸਾਰੇ ਜਿਹੜੇ ਨੂਣ ਮਿਰਚ ਮਸਾਲੇ ਆ ਸਾਰੇ ਨਾ ਐਵੇਂ ਭਰ ਜਾਣਗੇ ਵਿੱਚ। ਆਹ ਲਓ ਜੀ, ਆਪਾਂ ਇਹਨੂੰ ਮਿਕਸ ਕਰਤੀ ਆ। ਹੁਣ ਆਪਾਂ ਇਹਦਾ ਪੱਕਣ ਤੱਕ ਵੇਟ ਕਰਾਂਗੇ। ਇਹਨੂੰ ਆਪਾਂ ਢੱਕ ਦਿਆਂਗੇ ਜੀ। ਹਰ ਇੱਕ ਸਬਜ਼ੀ ਢੱਕ ਕੇ ਬਣਾਓ ਤਾਂ ਕਿ ਕੋਈ ਜਾਨਵਰ ਨਾ ਡਿੱਗੇ। ਹਾਂਜੀ, ਸਬਜ਼ੀ ਆਪਾਂ ਚੈੱਕ ਕਰਦੇ ਹਾਂ। Wow, very nice. ਦੇਖੋ ਕਿੰਨਾ ਪਿਆਰਾ ਜਿਹਾ ਤੇ ਕਿੰਨਾ ਸੋਹਣਾ ਕਲਰ ਆ ਚੁੱਕਿਆ ਜੀ ਸਬਜ਼ੀ ਤੇ। ਮਿਰਚਾਂ ਮੁਰਚਾਂ ਸਭ ਕੁਝ ਬਣ ਕੇ ਰੈਡੀ ਆ। ਇੱਕ ਵਾਰੀ ਆਪਾਂ ਆਲੂ ਚੈੱਕ ਕਰ ਲੈਂਦੇ ਆ। ਆਹ ਦੇਖੋ ਜੀ, ਆਲੂ ਮਿੰਟ ਦੇਣੇ ਟੁੱਟ ਰਹੇ ਆ ਜੀ ਵਿਚਾਲੋਂ। ਲਓ।
ਸਬਜ਼ੀ ਨੂੰ ਵੇਖ ਕੇ ਅੰਬੀ ਦੀ ਸਬਜ਼ੀ ਦੀ ਯਾਦ ਆ ਗਈ।
ਹਾਂ, ਅੰਬੀਆਂ ਦੀ ਸਬਜ਼ੀ ਇਸ ਤਰੀਕੇ ਦੀ ਬਣਦੀ ਹੈ ਦਰਸ਼ਕੋ। ਤੇ ਹੁਣ ਆਪਾਂ ਪਾ ਦਿਆਂਗੇ ਜੀ ਉੱਤੇ ਇਸ ਦੇ ਧਨੀਆ, ਤਾਂ ਕਿ ਜਿਹੜੀ ਧਨੀਏ ਦੀ ਖੁਸ਼ਬੂ ਹੈ ਉਹ ਬੜੀ ਪਿਆਰੀ ਜਿਹੀ ਆਵੇ। ਹਾਂਜੀ, ਮਹਿਕ ਜਿਹੜੀ ਧਨੀਏ ਦੀ ਆਉਣ ਲੱਗ ਗਈ ਆ ਤੇ ਬੜੀ ਪਿਆਰੀ ਜਿਹੀ ਸਬਜ਼ੀ ਬਣ ਗਈ ਆ। ਕਿੱਦਾਂ ਦੀ ਲੱਗੀ ਜੀ ਅੱਜ ਦੀ ਰੈਸਪੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਗੈਸ ਆਪਾਂ ਕਰ ਦਿਆਂਗੇ ਜੀ ਬੰਦ।
ਤੇ ਮਿਲਦੇ ਆ ਜੀ ਅਗਲੇ ਬਲੌਗ 'ਚ ਕਿਸੇ ਚਟਪਟੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।